ਹਾਂਜੀ, ਹੋਰ ਭਲਵਾਨ ਜੀ, ਕੀ ਹਾਲ, ਠੀਕ ਠਾਕ ਜੋ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਛੰਨਾ ਵਾਲਿਆ, ਠੀਕ ਆ?
ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂਜੀ। ਤੇ ਅੱਜ ਪਹੁੰਚੇ ਆਪਾਂ ਬੈਂਕੇ।
ਆ ਬੈਂਕੇ ਦੀ ਧਰਤੀ ਤੇ ਅੱਜ ਮੈਚ ਆ।
ਓਕੇ, ਦੂਜੀ ਟੀਮ ਕਿਹੜੀ ਆ?
ਦੂਜੇ ਪਾਸੇ ਮੈਨੂੰ ਲੱਗਦਾ ਵੀ ਜੈਦੀਪ ਨੇ ਬਣਾਈ ਟੀਮ ਬੈਂਕੇ ਵਾਲੇ ਨੇ।
ਜੈਦੀਪ ਬੈਂਕ ਵਾਲੇ, ਠੀਕ ਠੀਕ ਹੈ। ਤੇ ਵਧੀਆ ਮੈਚ ਹੋਣਾ, ਛੋਟੀ ਪਲੇਅਰ ਤੋਂ ਬੰਨੇ।
ਆਹੋ, ਮੈਚ ਤੇ ਚਲੋ ਮਹਾਰਾਜ ਕਰੇ ਵਧੀਆ ਹੀ ਹੋਵੇ।
ਹਾਂ, ਵਧੀਆ ਹੋਊਗਾ, ਸਹੀ ਗੱਲ ਆ। ਤੇ ਬਾਕੀ ਮੌਸਮ ਵੀ ਠੀਕ ਠਾਕ ਹੀ ਹੈ।
ਆ ਮੌਸਮ ਹੁਣ ਚੇਂਜ ਹੋ ਗਿਆ, ਮੌਸਮ 'ਚ ਹੁਣ ਬੜਾ ਫਰਕ ਪੈ ਗਿਆ ਅੱਗੇ ਨਾਲੋਂ ਤੇ।
ਬੜਾ ਫਰਕ ਪੈ ਗਿਆ।
ਹਾਂ, ਹੁਣ ਤੇ ਚਲੋ ਇੰਨਾ ਵੀ ਪੰਜ ਕੁ ਵਜੇ ਹੁਣ ਮੈਚ ਤਕਰੀਬਨ ਹੀ ਸਾਰੇ ਹੋਣ ਲੱਗ ਪਣੇ ਆ।
ਆਹੋ,
ਆਹੋ, ਤੇ ਅੱਜ ਚਲੋ ਇਹਨਾਂ ਥੋੜਾ ਲੇਟ ਕਰਤਾ ਮੈਚ, ਹੁਣ ਸਟਾਰਟ ਚਾਹੀਦਾ।
ਬਾਕੀ ਸੱਤ ਵਜੇ ਹਨੇਰਾ ਹੋ ਜਾਂਦਾ ਇਸ ਹਿਸਾਬ ਨਾਲ ਹੀ।
ਆਹੋ, ਸੱਤ ਵਜੇ ਤੋਂ ਹੁਣ ਦਿਨ ਛਿਪ ਜਾਂਦਾ ਤੇ।
ਸਹੀ ਗੱਲ ਆ, ਦਿਨਾਂ ਫਰਕ ਬੜਾ ਪੈ ਗਿਆ।
ਹਾਂ ਹਾਂ।
ਤੇ ਬਾਕੀ ਵਧੀਆ ਚਲੋ। ਤੇ ਸਾਰੇ ਆਪਣੇ ਪਲੇਅਰ ਪੁੱਜੇ ਆ, ਇੱਕ ਆਪਣਾ ਲਖਵੀਰ ਹੋਣੇ, ਘੁੱਗੀ ਹੋਣੇ।
ਅੱਜ ਆਪਣਾ ਪਲੇਅਰ ਸਾਰੇ ਆਏ ਆ, ਜਿੱਦਾਂ ਮੰਨ ਲਓ ਘੁੱਗੀ ਆ, ਮੈਂ ਆ, ਰਾਜੂ ਕਟੋਰੇ ਵਾਲਾ ਤੇ ਆਪਣਾ ਗੋਰਾ ਰਾਜੋ ਕਿਆਂ ਵਾਲਾ।
ਹਾਂ, ਹਾਂਜੀ ਹਾਂਜੀ। ਗੋਰਾ, ਰਾਜੋਵਾਲ ਗੋਰਾ।
ਹਾਂ, ਕੋਈ ਛੋਟੇ ਮੁੰਡੇ ਨਾਲ ਤੇ ਜਾਫੀ ਜਿੱਦਾਂ ਆਪਣੇ ਸਾਰੇ ਹੀ ਆ, ਚਾਰੇ ਸਾਰੇ ਪੰਜੇ ਜਾਫੀ ਆਪਣੇ।
ਹਾਂ ਹਾਂ, ਸਾਰੇ ਤੇ ਸਹੀ ਗੱਲ ਆ, ਵਧੀਆ ਛੋਟੀ ਟੀਮ ਬਣੀ ਵਧੀਆ।
ਆਹੋ, ਚਲੋ ਅੱਜ ਪਤਾ ਵੀ ਹੁਣ ਬੈਂਕਾ ਵੀ ਪਲੇਅਰਾਂ ਦਾ ਪਿੰਡ ਆ ਤੇ ਫਿਰ ਪਲੇਅਰ ਵਧੀਆ ਲੈ ਕੇ ਆਉਣੇ ਪੈਣੇ
ਹਾਂ ਹਾਂ, ਸਹੀ ਗੱਲ, ਸਹੀ ਗੱਲ ਆ।
ਹਨਾ।
ਹਾਂ, ਬਾਜੂ ਭਲਵਾਨ ਹੋਣੇ।
ਆਹੋ, ਬਾਜੂ ਦਾ ਪਿੰਡ ਆ, ਬਾਜੂ ਨੇ ਮੈਨੂੰ ਲੱਗਦਾ ਸਿੰਘਪੁਰੇ ਖੇਡਣ ਡਏ ਅੱਜ।
ਆਹ ਸੰਘੀਪੁਰਾ ਨਾਲ ਮੈਚ ਹੈ ਸਿੰਘਪੁਰੇ।
ਹਾਂ, ਸਾਈਆਂ ਦੋ ਹੀ ਉਹਨਾਂ ਕੋਲ, ਸਾਡੇ ਕੋਲ ਵੀ ਦੋ ਹੀ ਸਿੰਘਪੁਰੇ, ਦੂਜੇ ਪਾਸੇ ਸਾਡੀ ਟੀਮ ਉਧਰ ਆ ਤੇ ਇੱਕ ਟੀਮ ਅਸੀਂ ਇੱਥੇ ਲੈ ਆਏ ਆ।
ਹਾਂਜੀ ਹਾਂ, ਹਾਂਜੀ ਹਾਂਜੀ। ਹਾਂ ਹਾਂ।
ਹਾਂ, ਮੰਨਾ ਦੇ ਲਾਭ ਹੋਣੀ ਉਧਰ ਚਲ ਗਏ ਆ ਟੀਮ ਲੈ ਕੇ।
ਤੇ ਅੱਛਾ, ਦੁੱਲਾ ਉੱਧਰ ਗਿਆ ਨਾ।
ਅਬਦੁੱਲਾ ਸਾਬਾ ਭਲਵਾਨ ਮਨੀਲਾ ਵਾਲਾ, ਉਹ ਸਾਰੇ ਉਧਰ ਚਲ ਗਏ ਅੱਜ।
ਉਹ ਚਲੋ ਰਲ ਮਿਲ ਕੇ ਵਧੀਆ ਗੱਲ ਆ।
ਆਹੋ, ਇਦਾਂ ਵੀ ਏਦਾਂ ਹੁਣ ਇੱਥੇ ਅਸੀਂ ਫਿਰ ਨਾਲ ਮੰਗੇ ਆਹਲੇ ਆ ਗੋਰੇ ਉਹਨਾਂ ਨੂੰ ਨਾਲ।
ਸਹੀ ਗੱਲ ਆ।
ਉਹ ਟੀਮਾਂ ਫਿਰ ਦੋਵਾਂ ਪਾਸੇ ਭੁਗਤਾਉਣੀਆਂ ਪੜੀਆਂ। ਆਹ ਸਾਈ ਲੇਟ ਦਿੱਤੀ ਇਹਨਾਂ ਨੇ, ਪਰਸੋਂ ਜੈਦੀਪ ਨੇ ਆਖਿਆ ਜ਼ਰੂਰੀ ਬਣਾਉਣੀ ਟੀਮ, ਤੇ ਫਿਰ ਬਣਾਉਣੀ ਪਈ।
ਹਾਂ ਚਲੋ, ਚਲੋ ਵਧੀਆ ਗੱਲ ਆ, ਟੀਮ ਵਧੀਆ ਬਣ ਗਈ ਆ ਟਾਈਮ ਟੂ ਟਾਈਮ।
ਹਾਂ, ਆਹ ਦੋਵਾਂ ਪਾਸੇ ਚਲੋ ਸਰ ਗਿਆ ਵੇਲਾ।
ਸਹੀ ਗੱਲ। ਹਾਂਜੀ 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 ਹਾਂਜੀ, ਵਧੀਆ ਵਧੀਆ।
ਹਾਂ, ਹੋਰ ਵਧੀਆ ਸਭ? ਹਾਂ, ਚਲੋ।
ਚਲੋ ਠੀਕ।
ਹੋਵੇ ਰਾਜੂ, ਫੇਰ ਮਾਣ ਸਨਮਾਨ ਕੀਤੇ ਜਾਂਦੇ ਆ, ਨਹੀਂ ਤਾਂ ਕਈ ਦਾ ਮਾਣ ਸਨਮਾਨ ਲੈ ਕੇ ਬਹਿ ਜਾਂਦੇ ਪਰ ਕਰਦੇ ਨਹੀਂ। ਜਿੱਦਾਂ ਬਿੱਲੇ ਗਿੱਲ ਗੱਲ ਹੁੰਦੀ ਹੈ, ਰੂਬੀਕੌਣ ਗੱਡੀਆਂ ਤੋਂ ਲੈ ਕੇ ਆਓ ਜੱਟ ਨੇ ਕਹਿੰਦੇ ਪ੍ਰੀਤ ਟਰੈਕਟਰਾਂ ਤੱਕ ਗੱਲ ਲੈ ਗਿਆ। ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਹੈ। ਸਿਰੇ ਦੀ ਟੱਕਰ ਹੈ, ਇੱਕ ਯਾਦਗਾਰੀ ਤਸਵੀਰ ਹੈ। ਉਸ ਤੋਂ ਬਾਅਦ ਕਬੱਡੀ ਦਾ ਜਿਹੜਾ ਮਹਾਂਕੁੰਭ, ਮਹਾਂਵੀਰ ਨੇ ਕਹਿੰਦੇ ਵੱਡੇ ਵੱਡਿਆਂ ਦੀ ਧੁੰਨੀ ਨੂੰ ਥੁੱਕ ਲਾਇਆ, ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜ ਗਿਆ। ਆਹ ਮੁੰਡੇ ਦਾ ਗੱਗੋ ਬੂਹਾ ਪਿੰਡ ਹੈ, ਦੁਨੀਆ ਲਵ ਲਵ ਕਹਿੰਦੀ ਹੈ। ਚਾਰ ਤਿਆਰ ਬਰ ਤਿਆਰ ਨੇ ਇੱਕ ਕੰਨੀ ਦੇ ਖੇਡ ਮੈਦਾਨ 'ਚ। ਆਹ ਗੱਭਰੂ ਸਿੱਖ ਸਰਦਾਰ ਜਿਹਨੇ ਪਹਿਲਾ ਜਫਾ ਕਟੋਰੇ ਵਾਲੇ ਨੂੰ ਲਾ ਕੇ ਬੱਲੇ ਬੱਲੇ, ਆਹ ਬੱਲੇ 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 ਬੱਲੇ, ਪਰਾ ਮੁੰਡਾ ਗੱਗੋ ਬੂਹੇ ਵਾਲਾ। ਇਹ ਤਾਬੇ ਨੇ ਕਹਿੰਦੇ ਨਵਾਂ ਹੀ ਚੇਲਾ ਤਿਆਰ ਕੀਤਾ। ਪੁਆਇੰਟ
ਗੱਲ ਦਾ ਝੂਠ ਨਾ ਜਾਣੀ।
ਆਓ ਕੁੰਦੀਆਂ ਦੇ ਸਿੰਗ ਫਸ ਗਏ ਕੋ ਨਤਰੂ ਬੜੇ ਖਾਣੇ ਟਾਬਰਾ। ਆਓ ਫਰਕ ਬਾਹਲਾ ਪੈਂਦਾ ਰਹਿੰਦਾ, ਤਾਬਾ ਬਾਗੀਆਂ ਪਾਉਂਦਾ ਫਿਰਦਾ, ਟਾਵਰਾ ਫਰਕ ਬਾਹਲਾ ਪੈਂਦਾ ਰਹਿੰਦਾ। ਜਗਰੂਪ ਯੂਕੇ ਵਾਲੇ ਨੇ ਪੰਜ ਸੌ ਲਾਇਆ। ਵਿਸਾਖ ਤੇ ਅਠਾਈ ਵਿਸਾਖ ਦੋ ਹਜ਼ਾਰ ਉੱਨੀ ਦੇ ਵਿੱਚ ਆਹ ਰਤੋਗਿਆਂ ਦੀ ਧਰਤੀ ਦੇ ਕਹਿੰਦੇ ਦੁਨੀਆ ਨਚਾਈ ਹੈ। ਇਹ ਕਹਿੰਦੇ ਘੁੱਗੀ ਆ ਬੱਲਾਂ ਵਾਲਾ, ਇੱਥੇ ਰੱਖੋ ਨੌਜਵਾਨਾਂ। ਇਹ ਬਲਪੁਰੀਆ ਘੁੱਗੀ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਸੇ ਜੋ।
ਕਾਲੀਆ ਸਕੱਤਰਾ ਪਿੰਡ ਹੈ ਇਸ ਨੌਜਵਾਨ ਦਾ, ਜੀਤਾ ਨਾਮ ਹੈ। ਇਸ ਸਮੇਂ ਕਹਿੰਦੇ ਖੇਡ ਮੈਦਾਨ ਵਿੱਚ ਰਣਜੀਤ ਪਾਉਂਦਾ ਹੈ ਕਬੱਡੀ। ਇਹ ਨੌਜਵਾਨ ਚਾਰ ਪੰਜ ਸਾਲ ਕਬੱਡੀ ਦੇ ਗਰਾਊਂਡਾਂ ਤੋਂ ਦੂਰ ਰਿਹਾ, ਫੇਰ ਆਇਆ ਤੇ ਜਿਸ ਤਰ੍ਹਾਂ ਦਾ ਗਰਾਊਂਡਾਂ 'ਚੋਂ ਗਿਆ, ਇਹ ਮੋਟਰਸਾਈਕਲ ਤੇ ਜੱਟ ਬਹਾ ਦੂਗਾ। ਲਓ ਬਰਨਾਲੇ ਪਿੰਡ ਦਾ ਗੇਲਾ ਤੇ ਸੁੱਗਾ ਸਾਹਿਬ ਗੱਲ ਕਰਦੇ।
ਲਓ ਗੇਲਾ ਕਹਿੰਦੇ ਬਰਨਾਲੇ ਪਿੰਡ ਲਾ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵੱਧ ਆਇਆ ਕਿ ਕੰਮ ਥੁੱਕ ਕੇ ਚੱਟਣਾ ਲੀਰਾਂ ਦਾ, ਆਪਾਂ ਬੋਲੇ ਬੋਲ ਪਗਾਈ ਦੇ, ਗੱਲ ਪੱਲੇ ਬੰਨ ਕੇ ਰੱਖ ਸੱਜਣਾ, ਪੈਸੇ ਪਿੱਛੇ ਨਹੀਂ ਯਾਰ ਵਟਾਈ ਦੇ। ਆਓ ਗੱਲ ਪੱਲੇ ਬੰਨ ਕੇ ਰੱਖ ਸੱਜਣਾ।
ਜਗਰੂਪ ਇੰਗਲੈਂਡ ਵਾਲਾ ਕਹਿੰਦਾ ਵੀ ਟਾਵਰ ਦਾ ਇੱਕ ਜੱਫਾ ਜਿਹੜਾ ਪੰਜ ਸੌ ਦਾ ਹੋਵੇਗਾ। ਇਹਨਾਂ ਬੋਲਾਂ ਦੇ ਲਈ ਵੀ ਬਹੁਤ ਵੱਡਾ ਮਾਣ ਪਿਆਰ ਦੇ ਕੇ ਗਿਆ ਸਾਡਾ ਵੀਰ ਜਗਰੂਪ ਇੰਗਲੈਂਡ। ਆਪਾਂ ਸਤਿਕਾਰ ਕਰਦੇ ਹਾਂ ਭਰਾ ਦਾ। ਕਹਿੰਦਾ ਵੀ ਆਪਣਾ ਟਾਵਰ ਜੱਫਾ ਲਾਵੇ ਤੇ ਪੰਜ ਸੌ ਦੇਵਾਂਗੇ। ਮੰਨਾ ਗੁੱਜੇ ਪੀਰ ਵਾਲਾ, ਮੰਨਾ ਗੁੱਜੇ ਪੀਰ ਵਾਲਾ। ਪਰ ਗੋਰਾ ਗੜਾ ਕਹਿੰਦੇ ਰਾਜੋਕਿਆਂ ਦੀ ਧਰਤੀ ਦਾ ਡਾਂਗ ਉੱਤੇ ਡੇਰਾ ਚੱਲ ਕੇ ਆਏ ਐ ਤੇ ਇੱਥੇ ਵੇਖ ਲਓ ਵੀ ਪਿਆਰ ਬਣਾਇਆ। ਮੈਂ ਦੇਖਿਆ ਵੀ ਜਦੋਂ ਨੌਜਵਾਨ ਫੁੰਮਣ ਕਬੱਡੀ ਭੱਜ ਕੇ ਆਇਆ ਤੇ ਪੈਸੇ ਉੱਪਰ ਦੀ ਵਾਰੇ ਐ। ਲੈ ਵੀ ਭੀਮ ਦੇਖ ਲਾ, ਪਿਆਰ ਬਣ ਜਾਂਦਾ ਜਿਹੜੇ ਨਗਰ ਦੇ ਵਿੱਚ ਬੰਦਾ ਰਹਿੰਦਾ। ਲਓ ਸਾਹਮਣੇ ਆਹ ਮੁੰਡਾ ਜਿਹਦਾ ਪਿਆਰ ਮਿੰਟੂ ਨੰਬਰਦਾਰ ਕੈਨੇਡਾ ਤੇ ਸ਼ੀਰੇ ਬਰਾੜ ਪੰਜ ਕਰਾਈਆਂ ਵਾਲੇ ਦੇ ਨਾਲ ਹੈ।
ਬੇਲੀ ਰਿਸ਼ਤੇਦਾਰ ਮਾਣ ਕਰਦੇ
ਗੁਣਾ ਬਿਨਾ ਕੋਈ ਨਹੀਂ ਕਿਸੇ ਨੂੰ ਜਾਣਦਾ।
ਆਹ ਪੁੱਤ ਜਿੰਨਾ ਜਿੰਨਾ ਮਾਵਾਂ ਦੇ ਕਬੱਡੀ ਖੇਡਦੇ, ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ।
ਨਾ ਉੱਚਾ ਹੋ ਜੇ ਸਾਰੇ ਖਾਨਦਾਨ ਦਾ, ਨਾ ਉੱਚਾ ਹੋ ਜੇ ਸਾਰੇ ਖਾਨਦਾਨ ਦਾ, ਨਾ ਕਹਿੰਦੇ ਖਾਨਦਾਨ ਦਾ ਉੱਚਾ ਹੋ ਜਾਂਦਾ ਰਵੀ।
ਜਿਹਨੇ ਕਹਿੰਦੇ ਗਰੁੱਪ ਬਣਾਇਆ, ਭਰਾ ਦਾ ਧੰਨਵਾਦ ਆ, ਲੰਮਾ ਸਮਾਂ ਕੱਢਦਾ ਕਬੱਡੀ ਦੇ ਲਈ, ਜਿਹਦਾ ਪਿਆਰ ਕਹਿੰਦੇ ਬਿੱਲੇ ਗਿੱਲ ਦੀਨੇ ਵਾਲੀਏ ਦੇ ਨਾਲ ਹੈ। ਹਰਿੰਦਰ ਸਾਹਿਬ ਔਲਖ ਡਿਆਲ ਜਰਮਨੀ ਵਾਲੇ ਨਾਲ ਪਿਆਰ ਹੈ। ਲਾਲੀ ਜਰਮਨੀ ਹੁਣੀ ਮਾਣ ਦਿੰਦੇ ਸਾਡੀ ਮਾਂ ਖੇਡ ਕਬੱਡੀ ਨੂੰ ਤੇ ਧੰਨਵਾਦ ਕਰਦੇ ਸਰਮਨ ਔਲਖ ਹੋਣਾ ਦਾ, ਨਾਲ ਜਿੰਨਾ ਪਿਆਰ ਦਿੱਤਾ।
ਬਟਰ ਸਾਹਿਬ ਮੇਲਾ ਸੋਹਣਾ ਹੋ ਗਿਆ।
ਉਧਰ ਸਾਹਿਬ ਭੰਗਾਲੀਆ ਤੇ ਦਿਲਬਾਗ ਭੰਗਾਲੀਆ ਯੂ ਐਸ ਏ ਰਹਿੰਦੇ ਸਾਡੇ ਭਰਾ, ਸੋਨੀ ਛੰਨਾ ਵਾਲੇ ਨਾਲ ਗੂੜਾ ਪਿਆਰ ਹੈ। ਇਹ Majha ਦਾ ਕਹਿੰਦੇ ਬਲੌਗ ਚਲਾਉਂਦਾ ਸਾਡਾ ਭਰਾ ਸੋਨੀ ਛੰਨਾ ਵਾਲਾ। ਕੱਲੀ ਕੱਲੀ ਰੇਡ ਦਾ ਹਿਸਾਬ ਹੋਵੇਗਾ, ਕੱਲੇ ਕੱਲੇ ਜੱਫੇ ਦਾ ਹਿਸਾਬ ਹੋਣਾ, ਕਿਹੜਾ ਪਲੇਅਰ ਕਿਹੜੀ ਟੀਮ 'ਚ ਖੇਡਿਆ ਤੇ ਕਿਹੜਾ ਪਲੇਅਰ ਕਿਹੜੀ ਟੀਮ 'ਚ ਖੇਡਿਆ। ਅੱਜ ਸਾਰਾ ਸੋਨੀ ਛੰਨਾ ਵਾਲੇ ਨੇ ਆਹ ਮੈਚ ਤੋਂ ਪੰਜ ਮਿੰਟ ਬਾਅਦ ਜਿਹੜਾ ਬਾਇਓਡਾਟਾ ਹੈ ਸਾਰਾ ਸੰਗਤ ਦੇ ਨਾਲ ਸਾਂਝਾ ਕਰ ਦੇਣਾ। ਦਸੀਏ ਨਵੇਂ ਪਿੰਡੀਆ ਕਿੰਨੇ ਕਿੰਨੇ ਅੰਕ ਆ।
ਦੋਵਾਂ ਟੀਮਾਂ ਨੇ ਕਿੰਨੇ ਟੀਮਾਂ ਜਿੱਤਣ ਲਈ ਪੂਰਾ ਜ਼ੋਰ ਲਾ ਰਹੀਆਂ ਖੇਡ ਮੈਦਾਨ ਦੇ ਵਿੱਚ। ਆਓ ਸਾਹਮਣੇ ਗੋਰਾ ਗੜਾ ਭੱਜ ਗਿਆ, ਦੇ ਵਿੱਚ ਹੀ ਘੱਟ ਦੇ ਨੰਬਰ ਪੂਰੇ ਕਰ ਦਿੰਦਾ। ਗੁਰਤਾਰ ਭਰਾ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਸਾਰੇ ਵੀਰਾਂ ਦਾ ਸਤਿਕਾਰ ਹੈ, ਜੱਸ ਉਹਨਾਂ ਦਾ, ਚਮਕੌਰ ਨੰਬਰਦਾਰ ਦਾ, ਸੋਨੇ ਵੀਰ ਉਹਨਾਂ ਦਾ, ਨਾਲ ਸੁਖਬੀਰ ਭਰਾ ਦੋਧੀ ਸਾਹਿਬ ਦਾ। ਆਪਾਂ ਸਤਿਕਾਰਾਂ ਨੇ ਸੱਤ ਅੱਠ ਲੱਖ ਦਾ ਖਰਚਾ ਦੱਸਿਆ ਹੈ। ਗਰੀਬ ਪਰਿਵਾਰ ਹੈ ਸੰਤ ਸਰਪੰਚ ਜੀ, ਇੰਨਾ ਬਜਟ ਜਿਹੜਾ ਗਰੀਬ ਪਰਿਵਾਰ ਦੇ ਲਈ ਕੱਢਣਾ ਬਹੁਤ ਔਖਾ ਹੈ, ਕਿਉਂਕਿ ਤੁਹਾਡੀ ਮਦਦ ਦੇ ਨਾਲ ਕੁਝ ਵੀ ਹੋ ਸਕਦਾ ਹੈ। ਛੋਟੇ ਛੋਟੇ ਬੱਚੇ ਜਿਹੜੇ ਗੇੜਾ ਲਾ ਰਹੇ, ਇਹਨਾਂ ਦਾ ਮਾਨ ਸਨਮਾਨ ਆਪਾਂ ਕਰਨਾ ਹੈ, ਕਿਉਂਕਿ ਆਪਣੇ ਬੱਚੇ ਸਮਝ ਕੇ ਜੇ ਆਪਾਂ ਸੌ ਸੌ ਪੰਜਾਹ ਪੰਜਾਹ ਦੇ ਦੇਵਾਂਗੇ ਕੋਈ ਫਰਕ ਨਹੀਂ।
ਆਪਾਂ ਨੂੰ ਕੋੜਨਾ ਬੈਂਕੇ ਵਾਲੇ, ਉਹ ਰੌਲਾ ਰੂਲਾ ਜਾ ਪਾ ਦੋ, ਕੌਣ ਆ ਗਿਆ?
ਆ ਫੰਮਣ ਆ ਗਿਆ, ਫੰਮਣ ਆ ਗਿਆ। ਟਾਵਰਾ ਜਿੰਨੇ ਜੱਫੇ ਲਾਵੇਗਾ, ਉਧਰਲੇ ਪਾਸੇ ਜਗਰੂਪ ਇੰਗਲੈਂਡ ਵਾਲਾ ਕਹਿੰਦਾ ਪੰਜ ਪੰਜ ਸੌ। ਆ ਹੁਣ ਫੰਮਣਾ, ਹੁਣ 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 ਬੇ ਫਾਇਦਾ ਹੀ ਜ਼ੋਰ ਲਾਏ ਦਾ।
ਹੁਣ ਤਾਂ ਆਸ਼ੇ ਮਗਰ ਟਰਾਲੀ ਬੈਂਕੇ ਦੇ ਵਿੱਚ ਕਬੱਡੀ ਦਾ ਕਹਿੰਦੇ ਗੜਦਾ ਪਈ ਜਾਂਦਾ। ਆਹ ਬੈਂਕੇ ਪਿੰਡ 'ਚ ਕਬੱਡੀ ਦਾ ਗੜਦਾ ਪੈਂਦਾ। ਆ ਗਿਆ ਕਹਿੰਦੇ ਮਿੰਟੂ ਨੰਬਰਦਾਰ ਰਾਣੇ ਵਾਲਾ, ਕੈਨੇਡਾ ਵਾਲੇ ਦਾ ਜਿਗਰੀ ਯਾਰ, ਪਰ ਤੱਕ ਦੇ ਸੁੱਗੇ ਵਾਲਾ ਟਾਵਰ।
ਭਰਾਵਾਂ ਦੀ ਚੜ੍ਹਦੀ ਕਲਾ ਵਾਸਤੇ, ਇਸ ਨਗਰ ਦੀ ਚੜ੍ਹਦੀ ਕਲਾ ਵਾਸਤੇ ਇੱਕ ਜੈਕਾਰਾ ਜ਼ੋਰ ਦੇ ਨਹੀਂ ਲਾ ਦਈਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿਉਂਕਿ ਨਾ ਵੀਰਾਂ ਨੇ, ਜੱਸ ਉਹਨਾਂ ਨੇ, ਗੁਰਪਾਲ ਸਾਡਾ ਵੀਰ ਰਹਿੰਦਾ ਯੂਕੇ ਦੀ ਧਰਤੀ ਤੇ।
ਵਿਸ਼ੇਸ਼ ਤੌਰ ਤੇ ਸਨਮਾਨ ਕਰਨਾ, ਇਹਨਾਂ ਬੋਲਾਂ ਦੇ ਲਈ ਵੀ ਪੰਜ ਸੌ ਦੇ ਗਏ ਆ। ਆਪਾਂ ਸਤਿਕਾਰ ਕਰਦੇ ਜਸੰਦਰ ਭਰਾ ਉਹਨਾਂ ਦਾ, ਵੱਡਾ ਮਾਨ ਸਨਮਾਨ ਪੰਜ ਸੌ ਦਾ ਦੇ ਕੇ ਗਏ ਆ। ਪੰਜ ਸੌ ਪ੍ਰਬੰਧਕ ਕਮੇਟੀ ਨੇ ਦਿੱਤਾ। ਮਾਲਕ ਮਿਹਰ ਕਰੇ ਸਾਡੇ ਭਰਾਵਾਂ ਤੇ। ਟਾਵਰਾ ਇੰਗਲੈਂਡ ਵਾਲਾ ਜਗਰੂਪ ਕਹਿੰਦਾ ਪੰਜ ਪੰਜ ਸੌ, ਸਰਪੰਚਾਂ ਦਾ ਮੁੰਡਾ ਬਾਦੀ ਭਗਵਾਨਪੁਰ ਵਾਲਾ ਕਹਿੰਦਾ ਵੀ ਜਿੰਨੇ ਲਾਏਗਾ ਉਹਨੇ। ਲੈਂਡ ਵਾਲਿਆਂ ਦਾ ਵੀ ਧੰਨਵਾਦ ਹੈ, ਜੈਗਵਾਰ ਵਾਲੇ ਵੀਰਾਂ ਦਾ ਧੰਨਵਾਦ ਹੈ। ਸਰਪੰਚ ਸਾਹਿਬ ਜੀ, ਮੇਲਾ ਸੋਹਣਾ ਹੋ ਗਿਆ, ਰੌਣਕਾਂ ਤੇ ਬਹਾਰਾਂ ਦੇਖ ਲਓ। ਹਾਂਜੀ, ਇਹਦੇ ਵਿੱਚ ਮਾਤਾ ਰਤਨੀ ਸਪੋਰਟਸ ਕਲੱਬ ਉਹਦੇ ਪੁਆਇੰਟ ਹੈਗੇ ਆ ਸਾਢੇ ਪੈਂਤੀ ਤੇ ਵਿਧੀ ਚੰਦ ਛੀਨਾ ਗੁਰੂ ਕਾ ਸੀਨਾ ਤਾਬੇ ਸੁਰ ਸਿੰਘਣਾ ਦੇ ਪੁਆਇੰਟ ਹੈਗੇ ਆ ਸੈਂਤੀ। ਮੈਚ ਬਹੁਤ ਸੋਹਣਾ ਆਇਆ, ਦੋ ਢਾਈ ਪੁਆਇੰਟਾਂ ਦੇ ਜਿੱਤ ਹਾਰ ਹੈ। ਇੱਕ ਵਾਰੀ ਜਕਾਰਾ ਜ਼ੋਰ ਦੇ ਲਾ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਧਰ ਪੀਬੀ ਛਿਆਲੀ ਸਾਊਂਡ ਵਾਲੇ ਭਰਾ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ। ਪੀਬੀ ਛਿਆਲੀ ਗੱਗੂ ਬੂਹੇ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ।
ਉਧਰਲੇ ਪਾਸੇ ਸਮਿੱਤਰ ਵੀਰ ਉਹਨਾਂ ਦਾ ਧੰਨਵਾਦ ਹੈ, ਸਮਿੱਤਰ ਚੰਟੀ ਵੀਰ ਉਹਨਾਂ ਦਾ ਵੀ ਧੰਨਵਾਦ ਹੈ। ਲਾਲਾ ਜਕਾਰਾ ਯਾਰ।
ਤੇ ਨਾਲ ਆਪਾਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਮਨਦੀਪ
ਪੂਰੀ ਪ੍ਰਬੰਧਕੀ ਕਮੇਟੀ ਦਾ ਧੰਨਵਾਦ ਹੈ। ਨਾਲ ਬਾਬਾ ਡਫਾਣਾ ਜੀ, ਲਾਓ ਫਤਿਹ ਆਖੋ।
ਨਾਲ ਵਾਲਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਬਾਬਾ ਠਰਫਾਣਾ ਬਾਬਾ ਸ਼ਾਮ ਜੀ ਮਨਾਇਆ ਜਾਂਦਾ। ਸਹੀ ਸੰਗਤ ਰਲ ਮਿਲ ਕੇ ਸਾਲਾਨਾ ਜੋੜ ਮੇਲਾ ਮਨਾਉਂਦੀ ਆ। ਨਗਰ ਬੈਂਕਾ ਸਾਰਾ ਹੀ ਨਗਰ ਇੱਥੇ ਸਾਡੇ ਜ- ਜਠੇਰੇ ਆ ਬਾਬਾ ਠਰਫਾਣਾ ਦੀ, ਬਾਬਾ ਸ਼ਾਮਾ ਜੀ। ਇਹ ਗਾਂ ਤੋਂ ਸਹੀ ਸੰਗਤ ਕਹਿੰਦੀ ਹੈ ਵੱਡਾ ਕਬੱਡੀ ਕੱਪ ਕਰਾਇਆ ਜਾਊਗਾ, ਜਿੰਨੇ ਸਾਰੇ ਮੇਰੇ ਭੈਣ ਭਰਾ ਵਾ ਜਿਹੜੇ ਯੋਗਦਾਨ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।